ਪਹਿਲਾਂ ਬੰਟੀ ਬੈਂਸ ਦੀ ਇਹ ਘਟੀਆ ਹਰਕਤ ਵਾਲੀ ਵੀਡੀਓ ਦੇਖੋ, ਫਿਰ ਆਪਾਂ ਇਹਨੂੰ ਦਿੰਦੇ ਹਾਂ ਜਵਾਬ।
ਇਹ ਬੰਦੇ ਮੈਨੂੰ ਪੁੱਛ ਰਹੇ ਨੇ ਕਿ ਕੀ ਖਾਣਾ ਹੈ। ਮੈਂ ਇਹਨਾਂ ਨੂੰ ਦੱਸ ਰਿਹਾ, ਯਾਰ ਮੈਂ ਰੱਜਿਆ ਪਿਆ, ਪੈਂਤੀ ਛੱਤੀ ਕਰੋੜ ਰੁਪਈਆ ਮੈਂ ਖਾ ਗਿਆ, ਅਜੇ ਮੇਰਾ ਢਿੱਡ ਭੁੱਖਾ।
ਜੇ ਮੈਂ ਅਜੇ ਵੀ ਨਾ ਰੱਜਿਆ।
ਅਜੇ ਵੀ ਨਹੀਂ ਰੱਜਿਆ ਮੈਂ।
ਬੰਟੀ ਬੈਂਸ ਨੇ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀਡੀਓ ਕੀਤੀ, ਜਿਸ ਵਿੱਚ ਸਿੱਧੂ ਮੂਸੇਵਾਲੇ ਦੀ ਮਿਹਨਤ ਦੀ ਕਮਾਈ ਨੂੰ ਖਾ ਕੇ ਦੇਖੋ ਕਿਵੇਂ ਬੋਲ ਰਿਹਾ ਵੀ ਮੈਂ ਪੈਂਤੀ ਛੱਤੀ ਕਰੋੜ ਰੁਪਈਆ ਖਾ ਕੇ ਵੀ ਹਜੇ ਨਹੀਂ ਰੱਜੂਗਾ ਤਾਂ ਹੋਰ ਕਿਵੇਂ ਰੱਜੂਗਾ। ਇਹ ਸਿੱਧੂ ਮੂਸੇਵਾਲੇ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਇਹਨਾਂ ਨੇ ਵੱਡਾ ਹਿੱਸਾ ਗਾਇਬ ਕੀਤਾ ਅਤੇ ਸਿੱਧੂ ਪਰਿਵਾਰ ਨੂੰ ਥਾਂ ਥਾਂ ਤੇ ਰੋਲਿਆ। ਅੱਜ ਉਹ ਸਿੱਧੂ ਪਰਿਵਾਰ ਕਿਤੇ ਐਸਐਸਪੀ ਦਫ਼ਤਰ ਜਾਂਦਾ ਹੈ, ਕਿਤੇ ਕੋਰਟ ਕਚਹਿਰੀਆਂ ਜਾਂਦਾ ਹੈ, ਕਿਤੇ ਵੀ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਪਹਿਲਾਂ ਆਪਣੇ ਤੋਂ ਪੁੱਤ ਦੂਰ ਕੀਤਾ, ਫਿਰ ਹੁਣ ਉਹਨਾਂ ਦੀ ਮਿਹਨਤ ਦੀ ਕਮਾਈ ਵਿੱਚੋਂ ਹਿੱਸੇ ਗਾਇਬ ਹੋਣ ਲੱਗ ਗਏ ਅਤੇ ਸਿੱਧੂ ਪਰਿਵਾਰ ਨੂੰ ਦੁੱਖ ਤੋਂ ਦੁੱਖ ਮਿਲ ਰਹੇ ਨੇ ਤੇ ਸਿੱਧੂ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਆਪਣੇ ਦੋ ਸਾਲਾਂ ਦੇ ਪੁੱਤ ਨੂੰ ਨਾਲ ਲੈ ਕੇ ਥਾਂ ਥਾਂ ਤੇ ਧੱਕੇ ਖਾ ਰਹੇ ਨੇ। ਜੇ ਸਿੱਧੂ ਮੂਸੇਵਾਲਾ ਅੱਜ ਇਸ ਦੁਨੀਆ ਤੇ ਹੁੰਦਾ ਤਾਂ ਸਿੱਧੂ ਪਰਿਵਾਰ ਨੂੰ ਨਾਲ ਕਦੇ ਇਹੋ ਜਿਹਾ ਕੁਝ ਹੋਣ ਨਹੀਂ ਦੇਣਾ ਸੀ। ਕਿੱਥੇ ਦਾ ਬੰਟੀ ਬੈਂਸ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀ, ਕਿਤੇ ਇਹ ਵੀਡੀਓ ਪਾ ਕੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਜ਼ਖਮਾਂ ਤੇ ਲੂਣ ਭੁੱਕ ਦਿੱਤਾ। ਮੈਂ ਬੰਟੀ ਬੈਂਸ ਨੂੰ ਇਹੀ ਗੱਲ ਕਹਿਣਾ ਚਾਹਾਂਗਾ ਕਿ ਸਿੱਧੂ ਪਰਿਵਾਰ ਨਾਲ ਐਡਾ ਵੱਡਾ ਫਰਾਡ ਕਰਕੇ ਤੈਨੂੰ ਕੀ ਮਿਲਿਆ ਅਤੇ ਸਿੱਧੂ ਪਰਿਵਾਰ ਇੰਨਾ ਦੁਖੀ ਹੈ। ਜੇ ਸਾਡਾ ਬਾਈ ਸਿੱਧੂ ਅੱਜ ਸਾਡੇ ਵਿਚਕਾਰ ਹੁੰਦਾ ਤਾਂ ਉਹਨੇ ਤੈਨੂੰ ਸਬਕ ਸਿਖਾ ਦੇਣਾ ਸੀ। ਮੇਰੀ ਸਿੱਧੂ ਬਾਈ ਦੇ ਚਾਹਣ ਵਾਲਿਆਂ ਨੂੰ ਇਹੀ ਅਰਦਾਸ ਹੈ ਕਿ ਆਪਾਂ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਸਿੱਧੂ ਪਰਿਵਾਰ ਨੂੰ ਜਲਦ ਤੋਂ ਜਲਦ ਸਿੱਧੂ ਬਾਈ ਦੀ ਮਿਹਨਤ ਦੀ ਕਮਾਈ ਦਾ ਇਨਸਾਫ ਮਿਲੇ। ਧੰਨਵਾਦ।